ਜਾ ਤਾਂ ਮੈਂ 29 ਮਈ ਨੂੰ ਇਦਾਂ ਦਾ ਦਿਨ ਦੇਖਿਆ ਸੀ ਜਾਂ ਮੈਂ ਜਿੱਦ ਅਭੋਰੇ ਘਟਨਾ ਹੋਈ ਉਸ ਦਿਨ ਦੇਖਿਆ ਵੀ ਯਾਰ ਤਰੱਕੀ ਕਰਨੀ ਅੱਜ ਦੇ ਯੁੱਗ ਦੇ ਵਿੱਚ ਗੁਨਾਹ ਹੋ ਗਈ ਹੈ ਇਹ ਲੋਕ ਸਾਨੂੰ ਬੇਰੋਜ਼ਗਾਰ ਤੇ ਭੁੱਖੇ ਮਰਦੇ ਹੀ ਦੇਖਣਾ ਚਾਹੁੰਦੇ ਆ ਜਦੋਂ ਕਿਸੇ ਦਾ ਕੋਈ ਕਾਰੋਬਾਰ ਹੁਣ ਜੇ ਮੈਂ ਬਰਮਾ ਪਰਿਵਾਰ ਵੀ ਦੇਖਾਂ ਜਿਹੜੀਆਂ ਦੋ ਪੁਸ਼ਤਾਂ ਖੱਪ ਗਈਆਂ ਹੋਣਗੀਆਂ ਇਸ ਚੀਜ਼ ਨੂੰ ਬ੍ਰਾਂਡ ਬਣਾਉਂਦਿਆਂ ਕਿੱਥੋਂ ਤੱਕ ਗਏ ਹਨ ਸਿੱਕੇ ਸਧਾਰਨ ਟੇਲਰ ਤੋਂ ਲੈ ਕੇ ਬ੍ਰਾਂਡ ਬਣਨਾ ਇੱਕ ਬਹੁਤ ਵੱਡੀ ਗੱਲ ਹੈ ਮੈਂ ਸਲੂਟ ਕਰਦਾ ਨਹੀਂ ਮਿਹਨਤ ਨੂੰ ਪਰੰਤੂ ਜਿਹੜੇ ਸਾਡੇ ਦਰਿੰਦੇ ਨੇ ਉਹ ਕਿਸ ਤਰ੍ਹਾਂ ਸਾਡੀਆਂ ਕਮਾਈਆਂ ਤੇ ਨਿਗਰ ਰੱਖੀ ਬੈਠੇ ਆ ਤੇ ਉਹਨਾਂ ਦੇ ਨਾਲ ਜਿਹੜਾ ਸਾਡਾ ਰਾਜਨੀਤਿਕ ਪਹੁੰਚ ਹੈ ਉਹ ਬੇਹੱਦ ਕਮਜ਼ੋਰ ਨਜ਼ਰ ਆ ਰਹੀ ਹੈ ਇਸ ਗੱਲ ਤੇ ਮੈਂ ਮੇਰਾ ਅੱਜ ਆਉਣ ਦਾ ਮਤਲਬ ਇਹ ਸੀ ਕਿਉਂਕਿ ਜਦੋਂ ਮੈਂ ਕੱਲ ਨਾ ਚੀਮਾ ਸਾਹਿਬ ਦਾ ਬਿਆਨ ਤੇ ਇੱਕ ਪੱਲੇ ਸ਼ਾਇਦ ਹਰਪਾਲ ਭੁੱਲਰ ਸਾਹਿਬ ਨੇ ਮੈਂ ਕਹਿ ਲੈ ਸੀਐਮ ਸਾਹਿਬ ਦਾ ਸਭ ਨੇ ਇਹ ਕਹਿ ਕੇ ਇੱਕ ਪੱਲਾ ਝਾੜਤਾ ਵੀ ਇਹ ਤਾਂ ਜੀ ਗੁੰਡੇ ਦਾ ਬੀਜੇਪੀ ਪਾਲਦੀ ਹਾਂ ਕੋਸ਼ਾਤ ਤੱਕ ਤੁਹਾਡੀ ਗੱਲ ਸਹੀ ਹੈ ਵੀ ਉਹਨਾਂ ਦੀ ਜੇਲ੍ਹ ਦੇ ਵਿੱਚ 268 ਲਾ ਕੇ ਉਹਨਾਂ ਨੇ ਉਹਨੂੰ ਰੱਖਿਆ ਹੋਇਆ ਉਹ ਕਿਸੇ ਅਦਾਲਤ ਦੇ ਵਿੱਚ ਨਹੀਂ ਪਹੁੰਚਦਾ ਪਰ ਤੁਸੀਂ ਵੀ ਯਾਦ ਕਰੋ ਥੋੜੀ ਜਿਹੀ ਤੁਹਾਡੀ ਜ਼ਿਆਦਾ ਕਮਜ਼ੋਰ ਹੋ ਗਈ ਜਦੋਂ ਤੁਹਾਡੇ ਕੋਲ ਸੀਆਈਡੀ ਕਸਟਡੀ ਦੇ ਵਿੱਚ ਲਾਰੈਂਸ ਮਿਸ਼ਨ ਹੋਈ ਸੀਗਾ ਤੇ ਤੁਸੀਂ ਕਿਹੜੀ ਕਸਰ ਛੱਡੀ ਮਹਿਮਾਨ ਨਵਾਜੀ ਦੀ ਇੰਟਰਵਿਊਆਂ ਤੱਕ ਤੁਸੀਂ ਕਰਵਾਤੀਆਂ ਬਾਹਾਂ ਤੇ ਟੈਟੂ ਤੁਸੀਂ ਬਣਵਾਤੇ ਤੇ ਦਾੜੀ ਕੱਟਣ ਵਾਸਤੇ ਸਪੈਸ਼ਲ ਨਾਈ ਤੁਸੀਂ ਅੰਦਰ ਭੇਜਦੇ ਸੀ ਤੁਸੀਂ ਤੁਸੀਂ ਸ਼ਾਪਿੰਗ ਕਰਵਾਈ ਰਾਤ ਨੂੰ ਚੰਡੀਗੜ੍ਹ ਦੇ ਮਾਲ ਖਲਵਾ ਖਲਵਾ ਕੇ ਤਾਂ ਤੁਸੀਂ ਤਾ ਆਪਣੇ ਕਿਸੇ ਜਿਹੜਾ ਆਪਾਂ ਮੈਂ ਪ੍ਰੈਸ ਦੇ ਅੱਗੇ ਉਹ ਸ਼ਬਦ ਨਹੀਂ ਵਰਤਨੇ ਚਾਹੁੰਦਾ ਅਸੀਂ ਵਿਸ਼ੇਸ਼ ਮਹਿਮਾਨ ਦੀ ਸੇਵਾ ਕਰਦੇ ਹੁੰਦੇ ਨਾ ਉਸ ਤੋਂ ਵੀ ਜ਼ਿਆਦਾ ਤੁਸੀਂ ਕੀਤੀ ਹੈ ਤਾਂ ਫਿਰ ਤੁਸੀਂ ਭਾਜਪਾ ਨੂੰ ਕਿਵੇਂ ਕਹਿ ਸਕਦੇ ਹੋ ਤੁਸੀਂ ਸਿੱਧਾ ਇਹ ਗੱਲ ਕਹੋ ਜਨਤਾ ਨੂੰ ਵੀ ਅਸੀਂ ਇੱਕ ਸਾਡੇ ਕਮਾਊ ਪੁੱਤ ਬਣ ਗਏ ਅਸੀਂ ਕਾਰੋਬਾਰੀਆਂ ਤੋਂ ਡਰਾ ਕੇ ਪੈਸੇ ਲੈਣੇ ਆ ਮੈਂ 2 ਮਿੰਟ ਲਾਉਣੇ ਚਾਹੁੰਦਾ ਕਿਉਂਕਿ ਸਰਕਾਰ ਦੇ ਨਮਾਇਦੇ ਬੈਠੇ ਸੀਗੇ ਮੈਂ ਸ਼ਾਇਦ ਉਹਨਾਂ ਨੂੰ ਆਪਣੀ ਗੱਲ ਨੂੰ ਲੈ ਆ ਕੇ ਕੈਬਨਟ ਵਿੱਚ ਦੱਸ ਦੇ ਜੇ ਮੇਰੀ ਕਹੀ ਹੋਈ ਗੱਲ ਇੱਕ ਵੀ ਝੂਠੀ ਜਾਂ ਇੱਕ ਮਸਾਲਾ ਵਾਲਾ ਹੋਣ ਜਾਂ ਸਿਆਸੀ ਮੰਚੇ ਤੋਂ ਹੋਵੇ ਜਵਾਬ ਦੇਣ ਉਸ ਗੱਲ ਦਾ ਬੇਸ਼ੱਕ ਮੇਰੇ ਤੇ ਭਗਵਾਨ ਤੁਹਾਨੂੰ ਪਰਚਾ ਦੇ ਦੇ ਜਿੰਮੇਵਾਰਾ ਕਹੀ ਹੋਈ ਗੱਲ ਤੋਂ ਮੁਕਰਦਾ ਨਹੀਂ ਔਰ ਮੈਂ ਪ੍ਰੈਕਟੀਕਲੀ ਗੱਲਾਂ ਦੇ ਵਿੱਚ 3 ਸਾਲ ਤੋਂ ਚੱਲ ਰਿਹਾ ਹਾਂ ਲਗਾਤਾਰ ਪੁਲਿਸ ਦਾ ਅਫਸਰ ਜਿਹਦੇ ਕੋਲੇ ਵੀ ਮੈਂ ਅੱਜ ਤੱਕ ਆਪਣੇ ਪੁੱਤ ਦਾ ਕੇਸ ਲੈ ਕੇ ਗਿਆ ਉਨੇ ਇੰਨੀ ਹਮਦਰਦੀ ਨਾਲ ਉਸ ਕੇਸ ਨੂੰ ਵਿਚਾਰਿਆ ਉਹਦੀ ਅੱਖ ਨਮ ਹੋਈ ਹਰੇਕ ਦੇ ਅੱਗੇ ਰੱਖਿਆ ਉਹ ਤੇਰਾ ਮੇਰਾ ਆਰਮਾ ਕਮਾਉਣ ਵਾਲਾ ਪੁੱਤ ਨੇ ਦੋ ਪਿੰਟ ਚ ਨਸ਼ੇੜੀ ਆ ਕੇ ਗੋਲੀਆਂ ਮਾਰ ਕੇ ਮਾਰ ਕੇ ਮੇਰਾ ਪੁੱਤ ਜ਼ਿਲ੍ਹੇ ਨੂੰ ਗੋਦ ਲੈਣ ਦੇ ਵਿੱਚ ਚਾਹੁੰਦਾ ਸੀ ਉਹ ਵੀ ਮੈਂ ਅੱਗੇ ਜਾ ਕੇ ਨੂੰ ਮੈਂ ਇਹਦਾ ਸੁਧਾਰ ਕਰੂੰਗਾ ਔਰ ਨਸ਼ੇੜੀਆਂ ਨੇ ਘਰੇ ਬੈਠੇ ਨੂੰ ਅੱਜ ਗੋਲੀਆਂ ਨਾਲ ਮਾਰਤਾ ਇਹਨਾਂ ਨੇ ਤਾਂ ਜ਼ਿੰਮੇਵਾਰੀ ਕਿਹਦੀ ਫਿਕਸ ਕੀਤੀ ਹਲੇ ਤੱਕ ਮੇਰੇ ਪੁੱਤ ਦਾ ਮਾਸ ਕਮੈਂਡ ਨਹੀਂ ਲੱਭਿਆ ਉਸ ਨੂੰ ਸੱਟ ਬਣਦੀ ਹੈ ਆਈਜੀ ਸਾਹਿਬ ਲੱਗਦੇ ਨੇ ਜਿਹੜੇ ਅੱਜ ਕੱਲ ਮੱਖ ਮੰਤਰੀ ਦੇ ਚਰਨਾਂ 'ਚ ਨੇ ਮੈਨੂੰ ਕਹਿੰਦੇ ਜੀ ਮੈਂ ਚਾਰ ਬੰਦੇ ਦੇ ਨਾਮਜ਼ਦ ਕਰਤੇ ਨਾਂ ਰੱਖਤੇ ਕਹਿੰਦੇ ਜੀ ਤੁਸੀਂ ਸਵਾਲ ਦੱਸੋ ਕਿਹੜੇ ਪੁੱਛੀਏ ਦੱਸੋ ਇੱਕ ਆਈਪੀਐਸ ਅਧਿਕਾਰੀ ਨੂੰ ਇੱਕ 10 ਪੜਿਆ ਹੋਇਆ ਪੀੜਤ ਵਿਅਕਤੀ ਸਵਾਲ ਦੱਸੂਗਾ ਵੀ ਤੁਸੀਂ ਦੋਸ਼ੀ ਤੋਂ ਪੁੱਛ ਕੇ ਚ ਕਿਵੇਂ ਕਰਨੀ ਆ ਇਹ ਵੀਰ ਇਸ ਤਰ੍ਹਾਂ ਜਲੀਲ ਕਰਦੇ ਨੇ ਇਸੇ ਕਰਕੇ ਮੈਂ ਥੋੜਾ ਜਿਹਾ ਹਾਲੇ ਪਰਿਵਾਰ ਨੂੰ ਵੀ ਮਿਲਣਾ ਹੈ ਇਹਨਾਂ ਦੀਆਂ ਗੱਲਾਂ ਚ ਨਾ ਆਇਆ ਜਾਵੇ ਜਦੋਂ ਅਸੀਂ ਸੰਸਕਾਰ ਕਰਤਾ 50% ਤਾਂ ਅਸੀਂ ਉਹ ਨਹੀਂ ਗਏ ਜਦੋਂ ਭੋਗ ਪੈ ਗਿਆ 20% ਅਸੀਂ ਉਧੇਗੇ ਉਦੋਂ ਮੌਤ ਤਾਂ ਗੱਲ ਹੀ 10-5% ਰਹਿ ਜਾਂਦੀ ਹੈ ਆਪਾਂ ਹੱਥ ਬੰਨਣ ਜੋਗੇ ਉਦੋਂ ਬਾਅਦ ਰਹਿ ਜਾਂਦੇ ਆ ਕਿਉਂਕਿ ਜਨਤਾ ਖੜਦੀ ਆ ਸਾਡੇ ਨਾਲ ਸੰਸਕਾਰ ਤੱਕ ਉਦੋਂ ਜੋਸ਼ ਹੁੰਦਾ ਉਦੋਂ ਅਸੀਂ ਤਾਂ ਕੋਈ ਵੀ ਨਹੀਂ ਧੌਣ ਤੇ ਗੋਡਾ ਧਰ ਕੇ ਰੱਖ ਕੇ ਮਨਾ ਸਕਦੇ ਕਿਸੇ ਗੱਲ ਨੂੰ ਜਿਹੜਿਆ ਮੈਂ ਵੀ ਇਸ ਮਾਮਲੇ 'ਚ ਗਲਤੀਆਂ ਕਰ ਗਿਆ ਕਿਉਂਕਿ ਮੈਂ ਇੱਕ ਫੌਜੀ ਸੀ ਮੇਰੇ ਅੰਦਰਲਾ ਫੌਜੀ ਵੀ ਮੈਨੂੰ ਮਾਰ ਗਿਆ ਕਿ ਮੈਂ ਕਾਨੂੰਨ ਤੋਂ ਬਾਹਰ ਜਾਣ ਬਾਰੇ ਸੋਚਿਆ ਨਾ ਵੀ ਨਹੀਂ ਯਾਰ ਕੋਈ ਕਾਨੂੰਨ ਦੇ ਹਿਸਾਬ ਨਾਲ ਹੀ ਗੱਲ ਕਰਾਂਗੇ ਕਿਸੇ ਦਾ ਹੋਰ ਨੁਕਸਾਨ ਹੋ ਜੂ ਕਿਸੇ ਹੋਰ ਜਵਾਕ ਦੀ ਮੌਤ ਹੋ ਜੂ ਤੇਰਾ ਤਾਂ ਜਿਹੜਾ ਤੂੰ ਕਿਸੇ ਦਾ ਹੋਰ ਨਾ ਯਾਰ ਅਸਾ ਗੱਲਾਂ ਮੈਨੂੰ ਵੀ ਮਾਰ ਗਈਆਂ ਇਸ ਕਰਕੇ ਇਹ ਵੀ ਸ਼ਰੀ ਫੈਮਿਲੀ ਐ ਜਿੰਦਾਂ ਨੂੰ ਵੀ ਗੱਲ ਸਰਕਾਰ ਆ ਕੇ ਦੱਬ ਲੈਂਦੀ ਐ ਫੋਰਮੈਂਟ ਦਾ ਕੰਮ ਕੇਵਲ ਇੰਨਾ ਰਹਿ ਗਿਆ ਕਿਸੇ ਪੀੜਤ ਨੂੰ ਉਹਦੀ ਪ੍ਰੋਵੈਂਸ਼ਨ ਕੋਈ ਨਹੀਂ ਪਰੰਤੂ ਜਦੋਂ ਕੋਈ ਨੁਕਸਾਨ ਹੋ ਗਿਆ ਫਿਰ ਉਹਨੂੰ ਜਿਹੜਾ ਦੱਬਣ ਦੀ ਕੋਸ਼ਿਸ਼ ਨੂੰ ਲੱਗ ਜਾਂਦੀ ਐ ਉਹਨੂੰ ਨਿਵੇੜਨ ਦੀ ਕੋਸ਼ਿਸ਼ ਹੋਣ ਲੱਗ ਜਾਂਦੀ ਐ ਉਹ ਅਫਸਰ ਨੂੰ ਚੰਗਾ ਮੰਨਿਆ ਜਾਂਦਾ ਜਿਹੜਾ ਥਾਪੜ ਤੋਂ ਉੱਡ ਕੇ ਭੋਗ ਪਵਾ ਦੇ ਕੇ ਘੱਲ ਦੇ ਪੜੀ ਜੇ ਇਸ ਮਾਮਲੇ ਦੇ ਅੰਦਰ ਪੁਲਿਸ ਦੀ ਕਾਰਵਾਈ ਦੀ ਗੱਲ ਕਰੀਏ ਤਾਂ ਕੀ ਤੁਸੀਂ ਸੰਗਠਿਤ ਇਹਸ ਥੋੜਾ ਉੱਚੀ ਬੋਲੋ ਜੀ ਬਾਕੀ ਜਿਹੜੀ ਪੁਲਿਸ ਦੀ ਕਾਰਵਾਈ ਇਸ ਮਾਮਲੇ ਦੇ ਅੰਦਰ ਹੁਣ ਤੱਕ ਹੋਈ ਹੈ ਉਹਦੇ ਤੋਂ ਸੰਗਠਿਤ ਨਹੀਂ ਤੁਸੀਂ ਦੇਖੋ ਮੈਨੂੰ ਨਾ ਕਿਉਂਕਿ ਦੂਸਰੇ ਜ਼ਿਲ੍ਹੇ ਦੀ ਪੁਲਿਸ ਹੈ ਜਿਹਦੀਆਂ ਜ਼ਿਆਦਾ ਬਰੀਕੀਆਂ ਦਾ ਪਤਾ ਨਹੀਂ ਮੇਰੀ ਆਦਤ ਨਹੀਂ ਹੈਗੀ ਮੈਂ ਐਵੇਂ ਤੁਰਿਆ ਜਾਂਦਾ 800 ਟਾ ਮਾਰ ਜਾਂ ਜਦੋਂ ਕੋਈ ਇਸ ਗੱਲ ਦੀ ਕੋਈ ਜਾਣਕਾਰੀ ਜਿੰਨੀ ਕਿ ਮੇਰੇ ਕੋਲ ਮੈਂ ਆਪਣੇ ਕੇਸ ਨੂੰ ਨਿਜਿੱਠਿਆ ਸਾਰਾ ਇੰਨਾਂ ਨੀ ਕੀ ਪਹੁੰਚ ਰਹੀਆਂ ਨੇ ਪੁਲਿਸ ਦੀ ਕਾਰਗੁਜ਼ਾਰੀ ਕਿੰਨੀ ਕਿ ਬਿਹਤਰ ਰਹੀ ਹੈ ਮੈਨੂੰ ਬਹੁਤਾ ਨਹੀਂ ਪਤਾ ਸੋਸ਼ਲ ਮੀਡੀਆ ਤੋਂ ਤੁਹਾਡੀਆਂ ਗੱਲਾਂ ਹੀ ਮੈਂ ਮਾੜੀਆਂ-ਮੁਟੀਆਂ ਸੁਣੀਆਂ ਨੇ ਇਸ ਕਰਕੇ ਮੈਂ ਬਹੁਤਾ ਕੁਝ ਪੁਲਿਸ ਕਾਰਵਾਈ ਦੇ ਬੋਲਣ ਤੋਂ ਅਸਮਰਤ ਹਾਂ ਸਹੀ